ਜੀ, ਕੀ ਨਾਮ ਹੈ?
Sukhwinder Singh ji, vice president, Ludhiana depot.
ਅੱਛਾ, ਕੀ ਗੱਲਬਾਤ ਹੋਈ ਬਾਈ ਜੀ?
ਗੱਲਬਾਤ ਇਹ ਹੈ ਜੀ, ਅਸੀਂ ਪਨਬੱਸ ਦੇ ਕੱਚੇ ਮੁਲਾਜ਼ਮ ਹਾਂ, ਜੋ ਕਿ 15 17 17 ਸਾਲ ਤੋਂ ਲਗਾਤਾਰ ਜਿਹੜਾ ਹੈਗਾ ਪਨਬੱਸ ਦੇ ਵਿੱਚ ਕੱਚੇ ਤੌਰ ਤੇ ਕੰਮ ਕਰਦੇ ਹਾਂ ਠੇਕੇਦਾਰੀ ਸਿਸਟਮ ਦੇ ਅਧੀਨ।
ਅੱਛਾ ਜੀ। ਅੱਛਾ ਜੀ।
ਸਾਡੀਆਂ ਜਿਹੜੀਆਂ ਤਨਖਾਹਾਂ ਨੇ ਬਹੁਤ ਹੀ ਜ਼ਿਆਦਾ ਘੱਟ ਨੇ ਪਹਿਲਾਂ ਹੀ, ਉਹ ਸਾਰਿਆਂ ਨੂੰ ਪਤਾ, ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਵੀ ਗੱਲਬਾਤ ਹੁੰਦੀ ਰਹਿੰਦੀ ਹੈ, ਸਰਕਾਰ ਤੱਕ ਸਾਰੀ ਗੱਲਬਾਤ ਤੁਸੀਂ ਪਹੁੰਚਾਉਂਦੇ ਹੋ ਸਾਡੀ। ਤੇ ਬੜੀਆਂ ਘੱਟ ਤਨਖਾਹਾਂ ਹੋਣ ਦੇ ਬਾਵਜੂਦ ਵੀ ਜਿਹੜੀ ਸਰਕਾਰ ਆ ਸਾਡੀਆਂ ਤਨਖਾਹਾਂ ਦੇਣ ਦੇ ਵਿੱਚ ਇਸ ਟਾਈਮ ਜਿਹੜੀ ਹੈਗੀ ਉਹ ਨਾਕਾਮ ਆ। ਅੱਗੇ 10 ਤਰੀਕ ਨੂੰ, 12 ਨੂੰ ਸਾਡੀਆਂ ਤਨਖਾਹਾਂ ਜਿਹੜੀਆਂ ਖਾਤਿਆਂ 'ਚ ਪੈ ਜਾਂਦੀਆਂ ਸੀ। ਇਸ ਵਾਰ ਜਿਹੜੀ ਤਨਖਾਹ 2 ਮਹੀਨਿਆਂ ਦੀ ਸਾਡੀ ਤਨਖਾਹ ਜਿਹੜੀ ਰੁਕੀ ਹੋਈ ਆ। ਲਗਾਤਾਰ ਸਰਕਾਰ ਨਾਲ ਗੱਲਬਾਤ ਚੱਲ ਰਹੀ ਆ, ਪਰ ਜਿਹੜਾ ਸਰਕਾਰ ਆ ਸਾਡੀਆਂ ਤਨਖਾਹਾਂ ਪਾਉਣ ਦੇ ਵਿੱਚ ਬਿਲਕੁਲ ਉਹ ਫੇਲ ਆ, ਜਿਸ ਕਾਰਨ ਸਾਨੂੰ ਕੱਲ੍ਹ ਦਾ ਅਸੀਂ ਬੰਦ ਕਰਨ ਦਾ ਅੱਡਿਆਂ ਤੇ ਧਰਨੇ ਦੇਣ ਦਾ ਸਾਡਾ ਪ੍ਰੋਗਰਾਮ ਸੀਗਾ, ਜੋ ਕਿ ਸਰਕਾਰ ਦਾ ਭਰੋਸਾ ਦੇਣ ਤੋਂ ਬਾਅਦ ਸਾਡੀ ਮੈਨੇਜਮੈਂਟ ਦੇ ਅਸੀਂ ਉਹ ਆਪਣਾ ਪ੍ਰੋਗਰਾਮ ਜਿਹੜਾ ਪੋਸਟਪੋਨ ਕਰ ਦਿੱਤਾ ਸੀ। ਪਰ ਅੱਜ ਸ਼ਾਮ ਹੋ ਚੁੱਕੀ ਆ, ਹਾਲੇ ਤੱਕ ਜਿਹੜੀਆਂ ਤਨਖਾਹਾਂ ਨੇ ਸਾਡੀਆਂ ਨਹੀਂ ਪਈਆਂ, ਜਿਸ ਕਾਰਨ ਸਾਨੂੰ ਇਹ ਫੇਰ ਤੋਂ ਜਿਹੜਾ ਸਾਡਾ ਪੋਸਟਪੋਨ ਕੀਤਾ ਪ੍ਰੋਗਰਾਮ ਸੀ ਉਹ ਸਟੈਂਡ ਕਰਨਾ ਪਿਆ।
ਹੁਣ ਕੀ ਐਕਸ਼ਨ ਲਿਆ ਗਿਆ ਤੁਹਾਡੇ ਵੱਲੋਂ?
ਸਾਡਾ ਐਕਸ਼ਨ ਇਹੀ ਹੈ ਜੀ, ਜਦ ਤੱਕ ਸਾਡੀਆਂ ਤਨਖਾਹਾਂ ਨਹੀਂ ਪਾਉਂਦੇ, ਬੱਸ ਸਟੈਂਡ ਨੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਉਹ ਮੁਕੰਮਲ ਤੌਰ ਤੇ ਜਥੇਬੰਦੀ ਵੱਲੋਂ ਬੰਦ ਕੀਤੇ ਗਏ ਨੇ।
ਹਾਂਜੀ।
ਕਦੇ ਪਹਿਲਾਂ ਵੀ ਇਦਾਂ ਦੇ ਹਾਲਾਤ ਬਣੇ ਆ ਸਰਕਾਰ ਤੋਂ, ਅਜਿਹੀ ਸਰਕਾਰ ਤੋਂ ਪਹਿਲਾਂ ਵੀ ਤਨਖਾਹ ਨਹੀਂ ਹੋਈਆਂ ਟਾਈਮ ਤੇ ਜਾਂ ਤੁਹਾਨੂੰ ਦਿੱਕਤ ਆ ਰਹੀ ਆ ਹੁਣ ਪਹਿਲਾਂ?
ਦੇਖੋ ਜੀ, ਬਹੁਤ ਵਾਰ ਹੋਇਆ, ਕਿਉਂਕਿ ਸਰਕਾਰਾਂ ਤਾਂ ਸਾਰੀਆਂ ਹੀ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਤਾਂ ਬੜੀਆਂ ਬੜੀਆਂ ਗੱਲਾਂ ਕਰਦੇ ਨੇ ਕਿ ਠੇਕੇਦਾਰੀ ਸਿਸਟਮ ਬੰਦ ਕਰ ਦਿਆਂਗੇ। ਤੁਸੀਂ ਆਪ ਸਾਰੇ ਮੇਰੇ ਭਰਾ ਸੂਝਵਾਨ ਹੋ, ਸਾਰੇ ਇਹ ਗੱਲਾਂ ਤੁਸੀਂ ਦੇਖਦੇ ਹੋ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤਾਈਂ ਇਹ ਗੱਲਾਂ ਜਾਂਦੀਆਂ ਨੇ। ਸੋ ਸਾਡੇ ਪੰਜਾਬ ਦੀ ਜਿਹੜੀ ਜਵਾਨੀ ਆ, ਸਾਡੇ ਭੈਣ ਭਰਾ, ਉਹ ਅੱਜ ਠੇਕੇਦਾਰੀ ਸਿਸਟਮ ਦੇ ਅਧੀਨ ਇੱਕ ਦਲਦਲ ਦੇ ਵਿੱਚ ਉਹ ਸਰਕਾਰਾਂ ਨੇ ਫਸਾਏ ਹੋਏ ਨੇ। ਇਹ ਭਗਵੰਤ ਮਾਨ ਦੀ ਸਰਕਾਰ ਬੜੀ ਵੱਡੀ ਲੋਕਾਂ ਨੂੰ ਇਹਨਾਂ ਨੇ ਇੱਕ ਆਸ ਬਣਾਈ ਸੀਗੀ ਕਿ ਜਿਹੜਾ ਠੇਕੇਦਾਰੀ ਸਿਸਟਮ ਅਸੀਂ ਉਹ ਬੰਦ ਕਰਾਂਗੇ, ਠੀਕ ਹੈ ਜੀ। ਪਰ ਮੈਂ ਕਹਿਣਾ ਚਾਹੂੰਗਾ ਕਿ ਸਰਕਾਰ ਬਿਲਕੁਲ ਫੇਲ ਆ। ਠੇਕੇਦਾਰੀ ਸਿਸਟਮ ਬੰਦ ਤਾਂ ਕੀ ਕਰਨਾ, ਸਾਡੀਆਂ ਤਨਖਾਹਾਂ ਨਹੀਂ ਸਰਕਾਰ ਪਾ ਰਹੀ।
ਹੁਣ ਪਰ ਨਹੀਂ, ਪ੍ਰਾਈਵੇਟ ਬੱਸਾਂ ਬੰਦ ਆ ਜਾਂ ਸਰਕਾਰੀ ਵੀ?
ਨਹੀਂ ਜੀ, ਸਾਰੀਆਂ ਗੱਡੀਆਂ ਦੇਖੋ, ਜਦ ਬੱਸ ਸਟੈਂਡ ਹੀ ਬੰਦ ਹੋ ਗਿਆ ਤਾਂ ਸਾਰਾ ਕੁਝ ਹੀ ਬੰਦ ਆ, ਪ੍ਰਾਈਵੇਟ ਜਿਹੜੀਆਂ।
ਪਰ ਭਾਈ ਯਾਤਰੀ ਜਿਹੜੇ ਕੁਝ ਯਾਤਰੀ ਉਹ ਖੱਜਲ ਹੋ ਰਹੇ ਨੇ, ਕੁਝ ਮਹਿਲਾਵਾਂ ਨੇ।
ਦੇਖੋ ਜੀ, ਸਾਡੇ ਭੈਣ ਭਰਾ ਨੇ, ਅਸੀਂ ਬੰਦ ਕਰਨ ਤੋਂ ਪਹਿਲਾਂ ਮੈਂ ਖੁਦ ਬੋਲਿਆ, ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਆ, ਦੱਸਿਆ ਵੀ ਸਾਡੀ ਮਜਬੂਰੀ ਬਣਾਉਂਦੀ ਆ ਸਰਕਾਰ, ਕਿਉਂਕਿ ਅਸੀਂ ਦੇਖੋ ਜਥੇਬੰਦੀ ਆ, ਕੋਈ ਵੀ ਜਿਹੜਾ ਐਕਸ਼ਨ ਆ ਉਹ ਬਿਨਾਂ ਦੱਸੇ ਨਹੀਂ ਹੁੰਦਾ। ਅਸੀਂ ਪਹਿਲਾਂ ਉਹਨਾਂ ਨੂੰ ਆਪਣਾ ਜਿਹੜਾ ਨੋਟਿਸ ਆ ਉਹ ਦਿੰਨੇ ਆ ਕਿ ਸਾਡੀਆਂ ਆਹ ਮੰਗਾਂ ਨੇ, ਇਹਨਾਂ ਦਾ ਮਸਲਿਆਂ ਦਾ ਹੱਲ ਕੀਤਾ ਜਾਵੇ, ਨਹੀਂ ਇੰਨੀ ਤਰੀਕ ਨੂੰ ਅਸੀਂ ਆਹ ਐਕਸ਼ਨ ਕਰਾਂਗੇ।
ਨਹੀਂ, ਪਰ ਅੱਜ ਤਾਂ ਕੋਈ ਨੋਟਿਸ ਨਹੀਂ ਸੀਗਾ, ਅੱਜ ਤਾਂ ਅਚਾਨਕ ਹੀ ਜਿਹੜਾ ਫੈਸਲਾ ਲਿਆ ਗਿਆ।
ਜਦ ਸਾਡੀ ਅਚਾਨਕ ਇਸ ਕਰਕੇ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕੱਲ੍ਹ ਦਾ ਸਾਡਾ ਦਿੱਤਾ ਹੋਇਆ ਸੀਗਾ ਨੋਟਿਸ, ਜੋ ਕੱਲ੍ਹ ਲੰਘ ਚੁੱਕਿਆ, ਠੀਕ ਹੈ ਜੀ। ਪਰ ਇਹਨਾਂ ਨੇ ਕਿਹਾ ਸੀ ਵੀ ਕੱਲ੍ਹ ਸ਼ਾਮ ਤੱਕ ਤਨਖਾਹਾਂ ਪੈ ਜਾਣਗੀਆਂ, ਪਰ ਅੱਜ ਫੇਰ ਸ਼ਾਮ ਹੋ ਚੁੱਕੀ ਆ, 4 ਤੋਂ ਉੱਪਰ ਟਾਈਮ ਹੋ ਗਿਆ, ਤਨਖਾਹਾਂ ਨਹੀਂ ਪਈਆਂ, ਜਿਸ ਕਾਰਨ ਸਾਨੂੰ ਫਿਰ ਉਹ ਆਪਣਾ ਪ੍ਰੋਗਰਾਮ ਸਟੈਂਡ ਕਰਨਾ ਪਿਆ।
ਹੁਣ ਕਿੰਨੇ ਸਮੇਂ ਲਈ ਬੰਦ ਰਹਿਣਗੀਆਂ? ਕਿੰਨੇ?
ਜਦ ਤੱਕ ਤਨਖਾਹਾਂ ਨਹੀਂ ਪਾਉਂਦੇ ਜੀ, ਮੁਕੰਮਲ ਬੰਦ ਹੀ ਰਹੂਗਾ।
ਪਿਛਲੀ ਮੀਟਿੰਗ ਤੁਹਾਡੀ ਗੱਲ ਹੋਈ ਸੀ, ਤਨਖਾਹਾਂ ਦੇਣ ਦਾ ਭਰੋਸਾ ਦਿੱਤਾ ਗਿਆ ਤੁਹਾਨੂੰ, ਤੇ ਹੁਣ ਤੁਸੀਂ ਇਸ ਤੋਂ ਬਾਅਦ ਕੀ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਂ ਕਿਸੇ ਨਾਲ ਤਨਖਾਹਾਂ ਦੁਬਾਰਾ ਗੱਲ ਕੀਤੀ?
ਆਹ ਸਾਡੀ ਇਸ ਟਾਈਮ ਜਿਹੜੀ ਜੀਐਮ ਸਾਹਿਬ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਕਿਹਾ ਵੀ ਥੋੜੇ ਸਮੇਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਤਨਖਾਹਾਂ ਨੇ ਉਹ ਖਾਤਿਆਂ 'ਚ ਪੈ ਜਾਣਗੀਆਂ।
ਕੱਲਾ ਲੁਧਿਆਣਾ ਬੰਦ ਹੈ ਕਿ ਸਾਰਾ?
ਨਹੀਂ ਜੀ, ਸਾਰੇ ਪੰਜਾਬ ਦੇ ਵਿੱਚ ਹੀ ਆ, ਸਾਰੇ ਡਿਪੂਆਂ ਦੇ ਵਿੱਚ ਹੀ ਤਨਖਾਹਾਂ ਨਹੀਂ ਪਈਆਂ।
ਠੀਕ ਹੈ ਜੀ।
ਪੀਆਰਟੀਸੀ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਦਾ ਵੀ 70% ਤਨਖਾਹ ਪਾਈ ਗਈ ਹੈ ਸਾਡੇ ਮੁਲਾਜ਼ਮਾਂ ਦੀ ਸਿਰਫ। ਨਹੀਂ ਜੀ, ਬੰਦ ਨੇ ਸਾਰੀਆਂ, ਗੱਡੀ ਕੋਈ ਨਹੀਂ ਆਊਗੀ ਅੰਦਰ, ਬਿਲਕੁਲ ਜੀ ਬੰਦ।
ਠੀਕ ਹੈ।
ਅਸੀਂ ਆਏ ਆ ਇਧਰੋਂ ਆਪਣੇ ਜਗਰਾਵਾਂ ਕੰਨੀ ਤੋਂ, ਜਾਣਾ ਅਸੀਂ ਮਾਛੀਵਾੜੇ ਆ।
ਅੱਛਾ ਜੀ, ਹੁਣ ਕੀ ਕਿਹੜੀ ਖੱਜਲ ਹੋ ਰਹੀ ਆ? ਬੱਸਾਂ ਬੰਦ ਕਰਤੀਆਂ?
ਦੰਦ ਲਿਜਾਂਦੇ ਹੀ ਨਹੀਂ ਹੈਗੇ, ਹੁਣ ਕਰੀਏ ਕੀ, ਬਹੁਤ ਚਿਰ ਦੇ ਬੈਠੇ ਆ।
ਅੱਛਾ ਜੀ।
ਹਾਂ, ਕੀ ਪਤਾ ਪੁੱਤ ਇਹਨਾਂ ਦਾ, ਇਹਨਾਂ ਨੂੰ ਹੀ ਪਤਾ।
ਪਤਾ ਲੱਗਿਆ ਕਾਹਦੇ ਲਈ ਇਹ ਬੰਦ ਕੀਤਾ ਇਹਨਾਂ ਨੇ?
ਅੱਛਾ, ਹੁਣ ਬੰਦ ਹੈਗਾ ਜੀ?
ਬੰਦ ਕਹਿੰਦੇ ਆ ਹੁਣ ਦੱਸ।
ਹੁਣ ਕੀ ਤੁਰ ਕੇ ਜਾ ਰਹੇ ਹੋ ਤੁਸੀਂ ਦੂਰ ਤੱਕ?
ਅਸੀਂ ਹੁਣ ਕੋਈ ਨਾ ਕੋਈ ਹੀਲਾ ਤਾਂ ਕਰਾਂਗੇ ਪੁੱਤ, ਉੱਤੋਂ ਰਾਤ ਪੈਂਦੀ ਜਾਂਦੀ ਹੈ, ਜਨਾਨੀਆਂ ਅਸੀਂ ਹੈਗੀਆਂ, ਜਾਵਾਂਗੇ ਕਿਵੇਂ? ਭਗਵੰਤ ਮਾਨ ਨੇ ਚੰਗਾ ਕੰਮ ਕਰਿਆ ਇਹ।
ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਹੋਰ ਕਿਤੇ ਸੌਖਾ? ਕੋਈ ਤਾਂ ਗੱਡੀ ਲਾਓ, ਪ੍ਰਾਈਵੇਟ ਲਾ ਦਿਓ, ਨਾ ਸਰਕਾਰੀ ਲਾਓ।
ਸਾਰੀਆਂ ਹੀ ਬੰਦ ਨੇ ਕਹਿੰਦੇ, ਪ੍ਰਾਈਵੇਟ ਵੀ, ਬੱਸ ਅੱਡਾ ਹੀ ਬੰਦ ਕਰ ਦਿੱਤਾ ਗਿਆ ਹੈ। ਤਨਖਾਹਾਂ ਨਹੀਂ ਪਈਆਂ ਕਹਿੰਦੇ ਸਾਡੀਆਂ।
ਅੱਛਾ, ਚੱਲ ਫੇਰ ਕਿਹੜਾ ਪੁੱਤ ਤਨਖਾਹ ਮਿਲਣ ਲੱਗੇ ਜਨਤਾ ਨੂੰ ਤਾਂ ਕਿਸੇ ਕੰਢੇ ਲਾਓ।
ਠੀਕ ਹੈ। ਸੀਗਾ ਕਿੱਥੋਂ ਤੁਸੀਂ ਆਏ?
ਅਸੀਂ ਜਾਣਾ ਜੀ ਫਰੀਦਕੋਟ ਤੋਂ ਅੱਗੇ, ਚੰਡੀਗੜ੍ਹ ਤੋਂ ਆਏ ਹਾਂ ਜੀ।
ਅੱਛਾ ਜੀ, ਹੁਣ ਕਾਫੀ ਖੱਜਲ ਹੋਣਾ ਪੈ ਰਿਹਾ ਕੀ?
ਇੱਥੇ ਤਾਂ ਜੀ ਹੁਣ ਘੰਟੇ ਤੋਂ ਉੱਪਰ ਹੋ ਗਿਆ ਜੀ।
ਅੱਛਾ ਜੀ, ਅੱਡਾ ਬੰਦ ਹੈ ਜੀ।
ਪਤਾ ਲੱਗਿਆ ਅੱਡਾ ਕਿਉਂ ਬੰਦ ਕੀਤਾ ਗਿਆ?
ਅੱਡਾ ਜੀ ਪਤਾ ਤਾਂ ਇਹਨਾਂ ਦਾ ਲੱਗ ਗਿਆ, ਆਂਦੇ ਮਜਬੂਰੀ ਆ, ਚਾਹੇ ਸੁਬਾਹ ਹੀ ਕਰ ਦਿੰਦੇ, ਫਿਰ ਇੰਨਾ ਖੱਜਲ ਖਰਾਬ ਤਾਂ ਨਾ ਕਰਦੇ ਨਾ।
ਹੁਣ ਅੱਡਾ ਬੰਦ ਆ, ਕਾਫੀ ਖੱਜਲ ਹੋ ਰਹੇ ਹੋ ਜੀ।
ਖੱਜਲ ਹੀ ਆ ਜੀ, ਗਾਂਹ ਵੀ ਜਾਣਾ, ਗਾਂਹ ਬੱਸਾਂ ਲੰਘ ਜਾਣੀਆਂ।
ਅੱਛਾ ਜੀ।
ਜੇ ਤਾਂ ਸੁਬਾਹ ਦਾ ਕੀਤਾ ਹੁੰਦਾ ਤਾਂ ਫਿਰ ਤਾਂ ਆਪੇ ਕੋਈ ਅਰੇਂਜਮੈਂਟ, ਅਗਲਾ ਉੱਥੇ ਬੈਠਾ ਰਹਿੰਦਾ, ਨਾ ਹਿਲਦਾ ਅੱਗੇ ਕਿ ਨਹੀਂ।
ਠੀਕ ਠੀਕ ਹੈ।
ਇਹ ਆਂਦੇ ਅਸੀਂ ਪਹਿਲਾਂ ਦਿੱਤਾ, ਫਿਰ ਤੜਕੇ ਸੁਬਾਹ ਕਰ ਦਿੰਦੇ ਇਹ ਬੰਦ।
ਠੀਕ।
ਉਹ ਆਪੇ ਨਾ ਆਉਂਦੇ ਇੱਥੇ ਅਸੀਂ।
ਚਲੋ।